ਦੇਖੋ, ਆਹ ਹਾਲਾਤ ਹੈ ਜਿਹੜੀ ਪੰਜਾਬ ਸਰਕਾਰ ਨੇ ਬਣਾਤੇ ਹੈ। ਲੋਕੀ ਕਰਨਗੇ ਕੀ? ਇੰਨਾ ਜ਼ਿਆਦਾ ਨੁਕਸਾਨ ਹੋਇਆ। ਦੇਖੋ, ਇੱਕ ਅਫਸਰ ਨਹੀਂ ਆਇਆ ਹਾਲੇ ਤੱਕ, ਮੁੱਖ ਮੰਤਰੀ ਤਰਫੋਂ ਕੋਈ ਆਦੇਸ਼ ਨਹੀਂ ਹੈ। ਆ ਵਿਚਾਰਿਆਂ ਦੇ ਹਜ਼ਾਰਾਂ ਏਕੜ ਜ਼ਮੀਨ ਖਰਾਬ ਹੋਈ ਹੈ, ਕੋਈ ਬਾਂਹ ਫੜਨ ਵਾਲਾ ਨਹੀਂ। ਆ ਤਾਂ ਲੋਕਾਂ ਨੇ ਆਪ ਇਕੱਠੇ ਕੀਤੇ ਹੈ ਤੇ ਮੈਂ ਵੀ ਅੱਜ ਲੈ ਕੇ ਆਇਆ ਪੱਖੇ, ਪੰਪ ਤੇ ਪਾਈਪਾਂ ਤੇ ਮੋਟਰਾਂ ਕਿ ਪਾਣੀ ਕੱਢ ਸਕੀਏ, ਜਿਹੜਾ ਕੰਮ ਸਰਕਾਰ ਦਾ ਸੀ। ਮੈਨੂੰ ਦੁੱਖ ਲੱਗਦਾ ਹੈ ਕਿ ਐਡਾ ਵੱਡਾ ਫਤਵਾ ਦੇ ਕੇ ਮੁੱਖ ਮੰਤਰੀ ਆ ਝਾੜੂ ਵਾਲੇ ਲਿਆਂਦੇ ਸੀ, ਪਾਪ ਹੋ ਗਿਆ ਕਿ ਇਹਨਾਂ ਨੇ ਬਰਬਾਦ ਕਰਤਾ ਪੰਜਾਬ।
ਬਸ ਚਾਰ ਸੌ ਦੇ ਕਰੀਬ ਐਂਬੂਲੈਂਸਾਂ ਤੇ ਮੈਡੀਕਲ ਸਹੂਲਤਾਂ ਦਾ ਦਾਅਵਾ ਕਰ ਰਹੀ ਸੀ, ਡਾਕਟਰੀ ਟੀਮਾਂ ਦਾ ਦਾਅਵਾ ਕਰ ਰਹੀ ਸਰਕਾਰ, ਪ੍ਰੈਸ ਕਾਨਫਰੰਸਾਂ ਕੀਤੀਆਂ ਬਕਾਇਦਾ ਤੌਰ ਤੇ।
ਮੈਂ ਅੱਜ ਮੈਂ ਅੱਜ ਸੱਤਰ ਪਿੰਡਾਂ ਚੋਂ ਜਾ ਕੇ ਆਇਆ ਸਾਰੇ ਕੇ। ਐਂਬੂਲੈਂਸ ਦੀ ਛੱਡ ਦਿਓ, ਇਹਨਾਂ ਦਾ ਅਫਸਰ ਹੀ ਬੰਦਾ ਹੀ ਹੈ ਨਹੀਂ, ਅਫਸਰ ਪੰਜਾਬ ਸਰਕਾਰ ਦਾ ਹੀ ਹੈ ਨਹੀਂ, ਕਿਸੇ ਪਿੰਡ 'ਚ ਨਹੀਂ ਹੈ। ਐਂਬੂਲੈਂਸ ਦੀ ਗੱਲ ਕੇ ਅਸੀਂ ਹੁਣ ਰਿਕੁਐਸਟ ਕੀਤੀ ਐਸਜੀਪੀਸੀ ਪ੍ਰਧਾਨ ਨਾਲ, ਉਹ ਭੇਜ ਰਿਹਾ ਕੱਲ ਪਰਸੋਂ। ਇੱਥੇ ਡਾਕਟਰਾਂ ਦੀ ਟੀਮਾਂ ਵੀ ਆ ਰਹੀਆਂ, ਮੈਡੀਕਲ ਕੈਂਪ ਵੀ ਲੱਗਣਗੇ ਤੇ ਅਸੀਂ ਸਾਰੇ ਫਿਊਮਿਗੇਸ਼ਨ ਵੀ ਕਰਾਂਗੇ। ਜੇ ਸਰਕਾਰ ਦਿੰਦੀ ਹੁੰਦੀ ਤਾਂ ਲੋਕੀ ਕੀ ਕਹਿਣ ਮੰਗਦੇ, ਮੰਗਣਾ ਨਹੀਂ ਸੀ ਸਾਤੋਂ।
ਸਰ, ਗਰਦੌਰੀਆਂ ਦਾ ਬਹੁਤ ਕਿਸਾਨਾਂ ਵੱਲੋਂ ਕਿਹਾ, ਗਰਦੌਰੀ ਹਾਲੇ ਤੱਕ ਕੋਈ ਵੀ ਨਹੀਂ ਹੋ ਰਿਹਾ ਪ੍ਰੋਸੈਸ ਨਹੀਂ ਹੋ
ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਹੈ, ਤੁਸੀਂ ਕੀ ਕਹਿੰਦੇ ਹੁੰਦੇ ਸੀ ਭਗਵੰਤ ਮਾਨ ਕਿ ਜੇ ਨੁਕਸਾਨ ਹੋ ਗਿਆ ਕੋਈ ਹੜ੍ਹਾਂ ਕਰਕੇ, ਬੱਕਰੀਆਂ ਮੁਰਗੀਆਂ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ।
ਹੂੰ।
ਇੱਥੇ ਤਾਂ ਬੰਦੇ ਮਰੀ ਜਾਂਦੇ, ਘਰ ਡੱਟ ਗਏ। ਤੁਸੀਂ ਮੁਰਗੀਆਂ ਅਤੇ ਬੱਕਰੀਆਂ ਦਾ ਛੱਡ ਦਿਓ, ਬੰਦਿਆਂ ਦਾ ਉਹਨਾਂ ਦੇ ਘਰਾਂ ਦਾ ਮੁਆਵਜ਼ਾ ਦੇ ਦਿਓ, ਉਹਨਾਂ ਦੇ ਫਸਲਾਂ ਦਾ ਮੁਆਵਜ਼ਾ ਦੇ ਦਿਓ। ਘਰੇ ਬਹਿ ਕੇ ਐਸ਼ ਕਰਨ ਵਾਸਤੇ ਤੁਹਾਨੂੰ ਨਹੀਂ ਬਣਾਇਆ ਮੁੱਖ ਮੰਤਰੀ।
ਸੋ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈ ਅ, ਖੂਈਆਂ ਸਰਵਰ ਇਲਾਕੇ ਦੇ ਵਿੱਚ ਮੀਂਹ ਦੇ ਨਾਲ ਜਿਹੜਾ ਪਾਣੀ ਕਰਕੇ ਬਰਬਾਦੀ ਹੋਈ ਸੀ, ਉਸ ਦਾ ਜਿਹੜਾ ਹੈਗਾ ਮੁਆਇਨਾ ਕੀਤਾ ਗਿਆ, ਦੌਰਾ ਕੀਤਾ ਗਿਆ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਅ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਲੋਕਾਂ ਵੱਲੋਂ ਜਿਹੜਾ ਹੈਗਾ ਆਪਣਾ ਦਰਦ ਜਿਹੜਾ ਉਹਨਾਂ ਦੇ ਨਾਲ ਸਾਂਝਾ ਕੀਤਾ ਗਿਆ ਕਿ ਕਿਸ- ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਅ, ਬੇਸ਼ੱਕ ਸਰਕਾਰ ਵੱਲੋਂ ਜ਼ਰੂਰ ਦਾਅਵੇ ਕੀਤੇ ਗਏ ਸੀਗੇ ਦਾਅਵੇ ਕੀਤੇ ਗਏ ਸੀਗੇ ਕਿ ਉਹਨਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਮਿਲੇਗਾ, ਜਿਸ ਤਰ੍ਹਾਂ ਦੇ ਨਾਲ ਜਿਹੜਾ ਨੁਕਸਾਨ ਹੋਇਆ ਉਹਨਾਂ ਦੀ ਜਿਹੜੀ ਭਰਪਾਈ ਕੀਤੀ ਜਾਵੇਗੀ। ਜ਼ਮੀਨੀ ਪੱਧਰ ਤੇ ਜੇਕਰ ਦੇਖਿਆ ਜਾਵੇ ਤਾਂ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਹੈ ਇਹਨਾਂ ਲੋਕਾਂ ਦੀ ਜਿਹੜੀ ਹੈ ਸਾਰ ਲੈਣ ਦੇ ਨਹੀਂ ਪਹੁੰਚਿਆ। ਅੱਜ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹਲਕਾ Abohar ਅਤੇ ਬੱਲੂਆਣੇ ਦੇ ਦ- ਦੌਰਾ ਰਿਹਾ, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਕਰੀਬ ਸੱਤਰ ਪਿੰਡਾਂ ਦਾ ਉਹਨਾਂ ਵੱਲੋਂ ਜਿਹੜਾ ਦੌਰਾ ਕੀਤਾ ਤੇ ਨਾਲ ਹੀ ਹੈ ਹਰ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਜਿਹੜੇ ਪੰਪ ਦਿੱਤੇ ਗਏ, ਨਾਲ ਹੀ ਜਿਹੜਾ ਪਾਣੀ ਨਿਕਾਸੀ ਦਾ ਜਿਹੜਾ ਹੋਰ ਪ੍ਰਬੰਧ ਸੀਗਾ ਉਹ ਕੀਤਾ ਗਿਆ ਹੈਗਾ, ਸਮਾਨ ਜਿਹੜਾ ਦਿੱਤਾ ਗਿਆ ਹੈਗਾ। ਨਾਲ ਹੀ ਅਹ, ਕਿ ਜਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਮੰਗ ਸੀਗੀ ਕਿ ਹਰੇ ਚਾਰੇ ਦੀ ਜਿਹੜੀ ਮੰਗ ਸੀਗੀ ਉਹ ਜਿਹੜਾ ਉੱਥੇ ਜਿਹੜਾ ਉਹਨਾਂ ਨੂੰ ਮੁਹੱਈਆ ਕਰਵਾਇਆ ਗਿਆ। ਡਾਕਟਰੀ ਟੀਮਾਂ ਜਿਹੜੀ ਇਹ ਗੱਲ ਕੀਤੀ ਗਈ ਹੈ, ਡਾਕਟਰੀ ਟੀਮਾਂ ਜਿਹੜੀਆਂ ਉੱਥੇ ਅਹ, ਇੱਕ ਦੋ ਦਿਨਾਂ ਦੇ ਵਿੱਚ ਪਹੁੰਚ ਕੇ ਜਿਹੜਾ ਹੈਗਾ ਉੱਥੇ ਲੋਕਾਂ ਦੀ ਜਿਹੜੀ ਜਾਂਚ ਕਰੇਗੀ। ਨਾਲ ਹੀ ਜਿਹੜਾ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਅਕਾਲੀ ਦਲ ਲੋਕਾਂ ਤੱਕ ਪਹੁੰਚਾਏਗਾ, ਕਿਉਂਕਿ ਅਕਾਲੀ ਦਲ ਜਿਹੜਾ ਹੈਗਾ ਲੋਕਾਂ ਦਾ ਹੈਗਾ, ਆਪਣੇ ਪੰਜਾਬ ਦਾ ਹੈਗਾ। ਹਮੇਸ਼ਾ ਹੀ ਜਿਹੜਾ ਉਹਨਾਂ ਵੱਲੋਂ ਜਿਹੜਾ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕੀਤੀ ਹੈ, ਅਕਾਲੀ ਦਲ ਜਿਹੜਾ ਲੋਕਾਂ ਦਾ ਰਖਵਾਲਾ ਹੈ। ਇਸੇ ਤਰ੍ਹਾਂ ਲੋਕਾਂ ਵੱਲੋਂ ਜਿਹੜਾ ਵਿਸ਼ਵਾਸ ਕੀਤਾ ਗਿਆ ਉਸ ਨੂੰ ਟੁੱਟਣ ਨਹੀਂ ਦਿੱਤਾ ਜਾਵੇਗਾ। ਇਹ ਨਾਮਿਕਾ।